ਹੈਲੋ ਜੀ, ਸਤਿ ਸ਼੍ਰੀ ਅਕਾਲ। Aulakh family channel ਤੇ ਤੁਹਾਡਾ ਸਵਾਗਤ ਹੈ। ਲਓ ਜੀ, ਆਪਾਂ ਲੱਗੇ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਦੇਖੋ ਜੀ, ਅੱਜ ਬਾਹਰ ਦਾ ਮੌਸਮ, ਮੌਸਮ ਹੈਗਾ ਜੀ ਪੂਰਾ ਠੰਡਾ। ਸੁਬਾਹ ਸੁਬਾਹ ਦਾ ਟਾਈਮ ਆ। ਟਾਈਮ ਹੋ ਗਿਆ ਜੀ 6:30 ਹੋ ਗਏ ਦੇਖੋ ਸਵੇਰ ਦੇ। ਆਪਾਂ ਕਰਨੀ ਹੈ ਦੂਸਰੀ ਵਾਰ ਚਾਹ। ਲਓ ਜੀ, ਇੱਥੇ ਆਪਾਂ ਦੂਸਰੀ ਵਾਰ ਚਾਹ ਕਰਨ ਲੱਗ ਗਏ ਸੀਗੇ। ਟਾਈਮ ਹੋ ਗਿਆ ਸੀਗਾ 6:30 ਵਜੇ ਦਾ ਜੀ। ਸੁਬਾਹ ਸੁਬਾਹ ਤੁਹਾਨੂੰ ਪਤਾ, ਇੱਕ ਵਾਰ ਚਾਹ ਪੀ ਕੇ ਨਾ ਦੂਸਰੀ ਵਾਰ ਫੇਰ ਚਾਹ ਪੀਣ ਨੂੰ ਮੰਮੀ ਕਹਿੰਦੇ ਚਾਹ ਕਰ ਲਾ, ਤੇ ਮੈਂ ਚਾਹ ਧਰ ਲਈ ਸੀਗੀ ਜੀ ਚਾਹ। ਹੁਣ ਆਪਾਂ ਚਾਹ ਪੀ ਕੇ ਲੱਗਦੇ ਹਾਂ ਕੰਮ, ਕਿਉਂਕਿ ਆਪਾਂ ਨੇ ਕਰਾਏ ਹੋਏ ਨੇ ਜੀ ਸਹਿਜ ਪਾਠ ਪ੍ਰਕਾਸ਼ ਘਰੇ, ਤੇ ਵਾਹਿਗੁਰੂ ਨੇ ਬਹੁਤ ਵੱਡੀ ਮਿਹਰ ਕੀਤੀ ਆ ਜੀ। ਪਰਮਾਤਮਾ ਸਾਰਿਆਂ ਤੇ ਕਿਰਪਾ ਕਰਕੇ ਰੱਖੇ। ਤੇ ਆਪਣੇ ਘਰੇ ਮਹਾਰਾਜ ਦਾ ਸਰੂਪ ਆਏ ਹੋਏ ਸੀਗੇ, ਬਾਬੇ ਪ੍ਰਕਾਸ਼ ਸੀਗੇ ਆਪਣੇ ਘਰੇ। ਲਓ ਜੀ, ਇੱਥੇ ਮੰਮੀ ਤੇ ਅਮਨ ਨਾਲੇ ਚਾਹ ਪੀ ਸੀ, ਨਾਲ ਗੱਲਾਂ ਕਰ ਰਹੀਆਂ ਸੀਗੀਆਂ। ਲਓ ਜੀ, ਇੱਥੇ ਆਪਾਂ ਬਣਾਉਣ ਲੱਗ ਗਏ ਸੀਗੇ ਆਲੂਆਂ ਵਾਲੇ ਪਰੌਂਠੇ। ਬੱਚੇ ਜਾ ਰਹੇ ਸੀ ਸਕੂਲ। ਸਾਡੀ ਮੰਮੀ ਬੈਠੇ ਨੇਗੇ, ਪਾਠ ਕਰਕੇ ਆਏ ਨੇ। ਲਓ ਜੀ, ਟਾਈਮ ਹੋ ਗਿਆ 7:30 ਵਜੇ ਦਾ ਤੇ ਮੈਂ ਪਰੌਂਠੇ ਬਣਾਉਣ ਲੱਗ ਗਈ ਸੀ ਜੀ ਆਲੂ ਵਾਲੇ। ਤੇ ਆਲੂ ਆਪਣੇ ਬਾਹਰ ਚੁੱਲ੍ਹੇ ਤੇ ਉਬਲਣੇ ਧਰੇ ਹੋਏ ਸੀ, ਉਹਨਾਂ 'ਚ ਮੈਂ ਥੋੜ੍ਹੇ ਜਿਹੇ ਆਲੂ ਕੱਟ ਲਏ ਸੀ ਕਿਉਂਕਿ ਬੱਚਿਆਂ ਨੇ ਜਾਣਾ ਸੀਗਾ ਜੀ ਸਕੂਲ। ਉਹਨਾਂ ਨੂੰ ਆਪਾਂ ਪਰੌਂਠੇ ਬਣਾ ਕੇ ਉਹ ਚਲੇ ਗਏ ਨੇ ਸਕੂਲ, 7:30 ਹੋ ਗਏ ਨੇ ਜੀ। ਲਓ ਜੀ, ਇੱਥੇ ਇੱਕ ਪਰੌਂਠਾ ਰਹਿੰਦਾ ਸੀਗਾ, ਮੈਂ ਇੱਕ ਪਰੌਂਠਾ ਬਣਾਉਣ ਲੱਗ ਗਈ ਸੀ, ਇੱਕ ਪਰੌਂਠਾ ਰਹਿੰਦਾ ਸੀਗਾ। ਤੇ ਅੱਜ ਜੀ ਬਹੁਤ ਪਰਮਾਤਮਾ ਨੇ ਬਹੁਤ ਵਧੀਆ ਦਿਨ ਚੜ੍ਹੇ ਅੱਜ, ਬਹੁਤ ਸੁਲੱਖਣੀ ਘੜੀ ਆਈ ਆ ਤੇ ਆਪਣੇ ਘਰੇ ਆਏ ਹੋਏ ਨੇ ਜੀ ਬਾਬੇ। ਮਹਾਰਾਜ ਦਾ ਸਰੂਪ ਆਪਾਂ ਲਿਆਂਦਾ ਸੀਗਾ ਜੀ, ਆਪਾਂ ਕਰਾਏ ਨੇ ਸਹਿਜ ਪਾਠ ਪ੍ਰਕਾਸ਼। ਵਾਹਿਗੁਰੂ ਨੇ ਬਹੁਤ ਵੱਡੀ ਕਿਰਪਾ ਕੀਤੀ ਆ ਜੀ ਆਪਣੇ ਤੇ, ਤੇ ਆਪਾਂ ਸਹਿਜ ਪਾਠ ਪ੍ਰਕਾਸ਼ ਕਰਾਏ ਨੇ। ਤੇ ਸਹਿਜ ਪਾਠ ਆਪਾਂ ਜੀ ਉੱਪਰ ਪ੍ਰਕਾਸ਼ ਕਰਾਉਂਦੇ ਹਾਂ, ਆਪਾਂ ਆਪ ਹੀ ਘਰ ਦੇ ਸਾਰੇ ਜਣੇ ਰਲ ਕੇ ਸਹਿਜ ਪਾਠ ਕਰ ਲੈਂਦੇ ਹਾਂ। ਤੇ ਆਪਾਂ ਉੱਧਰ ਮੇਰੇ ਤਾਏ ਕੇ ਤੇ ਉੱਧਰ ਮੇਰੇ ਚਾਚੇ ਕੇ, ਉਹ ਆਪਣੇ ਘਰੇ ਆ ਜਾਂਦੇ ਨੇ ਰੋਜ਼। ਇੱਧਰ ਹੀ ਅਸੀਂ ਇਕੱਠੇ ਹੀ ਪ੍ਰਸ਼ਾਦਾ ਪਾਣੀ ਬਣਾ ਲਏ, ਨਾਲੇ ਜੀ ਜੀ ਲੱਗ ਜਾਂਦਾ, ਨਾਲੇ ਪਾਠ ਸੁਣ ਲੈਂਦੇ ਹਾਂ। ਤੇ ਵਾਹਿਗੁਰੂ ਨੇ ਬਹੁਤ ਚਿਰ ਤੋਂ ਅਸੀਂ ਉਡੀਕਦੇ ਸੀਗੇ ਜਦ ਤੋਂ ਆਪਾਂ ਨੇ ਘਰ ਬਣਾਇਆ ਸੀਗਾ। ਤੇ ਵੈਸੇ ਤਾਂ ਆਪਾਂ ਸਹਿਜ ਪਾਠ 24 ਘੰਟੇ ਪ੍ਰਕਾਸ਼ ਹੀ ਰੱਖਦੇ ਹਾਂ, ਤੇ ਮੰਮੀ ਵੀ ਕਰ ਲੈਂਦੇ ਨੇ ਤੇ ਜਪ ਕੀਰਤ ਵੀ ਕਰ ਲੈਂਦੇ ਨੇ, ਕਰ ਲੈਂਦੀ ਆ ਥੋੜ੍ਹਾ ਮੋਟਾ ਜੀ। ਮੇਰਾ ਜੀ ਕੰਮਾਂ 'ਚ ਟਾਈਮ ਨਹੀਂ ਲੱਗਦਾ, ਤੁਹਾਨੂੰ ਪਤਾ ਹੀ ਆ, ਜ਼ਿਆਦਾ ਕੰਮ ਹੁੰਦੇ ਤਾਂ ਕਰਕੇ। ਤੇ ਬਾਕੀ ਸਹਿਜ ਪਾਠ ਆਪਣੇ ਪ੍ਰਕਾਸ਼ ਹੁੰਦੇ ਨੇ, ਪਰ ਮਹਾਰਾਜ ਦਾ ਸਰੂਪ ਆਪਾਂ ਜੀ ਘਰ ਪੈਣ ਤੋਂ ਬਾਅਦ ਪਹਿਲੀ ਵਾਰ ਲਿਆਂਦੇ ਨੇ, ਤਾਂ ਹੀ ਕਰਾਇਆ ਸੀਗਾ ਜੀ, ਵੀ ਵਾਹਿਗੁਰੂ ਸੁੱਖ ਸ਼ਾਂਤੀ ਬਖਸ਼ੇ। ਲਓ ਜੀ, ਤੁਹਾਨੂੰ ਵੀ ਕਰਾਉਂਦੇ ਹਾਂ ਵਾਹਿਗੁਰੂ ਦੇ ਦਰਸ਼ਨ। ਵਾਹਿਗੁਰੂ, ਵਾਹਿਗੁਰੂ, ਸਤਿਨਾਮ ਸੱਚੇ ਪਾਤਸ਼ਾਹ।
ਦੇਖੋ ਜੀ, ਆਪਣੇ ਘਰੇ ਆਏ ਹੋਏ ਨੇ ਮਹਾਰਾਜ ਜੀ, ਸੱਚੇ ਪਾਤਸ਼ਾਹ, ਸਾਰੀ ਦੁਨੀਆ ਦੇ ਮਾਲਕ ਪਰਮਾਤਮਾ ਨੇ ਬਹੁਤ ਵੱਡੀ ਕਿਰਪਾ ਕੀਤੀ ਹੈ ਜੀ ਆਪਣੇ ਤੇ। ਆਪਣੇ ਘਰੇ ਸਹਿਜ ਪਾਠ ਪ੍ਰਕਾਸ਼ ਨੇ। ਵਾਹਿਗੁਰੂ ਨੇ ਬਹੁਤ ਬਹੁਤ ਮਿਹਰਾਂ ਭਰੇ ਹੱਥ ਸਿਰ ਤੇ ਰੱਖਣ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ ਜੀ। ਸਰਬੱਤ ਦਾ ਭਲਾ ਹੀ ਮੰਗਦੇ ਆਪਾਂ ਤਾਂ ਸਾਰਿਆਂ ਵਾਸਤੇ। ਦੇਖੋ ਜੀ, ਸਹਿਜ ਪਾਠ ਮੰਮੀ ਕਰਦੇ ਹੁੰਦੇ ਨੇ ਜੀ, ਸਰਦਾਰ ਜੀ ਵੀ ਕਰ ਲੈਂਦੇ ਨੇ, ਜਪ ਕੀਰਤ ਵੀ ਕਰ ਲੈਂਦੇ ਨੇ ਤੇ ਮੇਰੀ ਨਣਦ ਆਈ ਵੀ ਆ ਜੀ, ਅਮਨ ਭੈਣ, ਉਹ ਵੀ ਕਰਦੇ ਨੇਗੇ। ਉੱਧਰ ਆਪਣੇ ਇੱਕ ਤਾਏ ਦੀ ਪੋਤੀ ਆ ਸੁਖਚੈਨ, ਉਹ ਵੀ ਕਰ ਲੈਂਦੇ ਨੇ ਜੀ। ਸਾਰੇ ਰਲ ਕੇ ਆਪਾਂ ਪਾਠ ਕਰਦੇ ਆਂਗੇ। ਆਪ ਹੀ ਪਾਠ ਕੀਤਾ ਜੀ, ਬਾਬਾ ਜੀ ਪ੍ਰਕਾਸ਼ ਕਰ ਗਏ ਸੀ ਗੁਰਦੁਆਰਾ ਸਾਹਿਬ ਵਾਲੇ। ਦੇਖੋ ਜੀ। ਲਓ ਜੀ, ਟਾਈਮ ਹੋ ਗਿਆ, 3:15 ਵੱਜ ਗਏ ਨੇ, ਦੇਖੋ ਟਾਈਮ। ਤੇ ਲਓ ਜੀ, ਆਪਾਂ ਬਣਾਉਣ ਲੱਗਦੇ ਹਾਂ ਅੱਜ ਸਾਗ। ਅੱਜ ਲਿਆ ਸੀਗਾ ਸਾਗ ਆਪਾਂ ਨੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜੀ, ਮੌਸਮ ਦੇ ਹਿਸਾਬ ਨਾਲ ਹੀ ਦਾਲਾਂ ਸਬਜ਼ੀਆਂ ਹੁੰਦੀਆਂ ਨੇ ਨਾ। ਹੁਣ ਮੌਸਮ ਤੁਹਾਨੂੰ ਪਤਾ ਨਾ ਠੰਡ ਆ ਨਾ ਗਰਮੀ ਆ, ਇਸ ਕਰਕੇ ਸਬਜ਼ੀਆਂ ਦਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਜੀ। ਲਓ ਜੀ, ਮੰਮੀ ਇੱਥੇ ਸਾਗ ਕੱਟ ਰਹੇ ਨੇ, ਦੇਖੋ। ਅਮਨ ਸੁੱਤੇ ਪਏ ਨੇ, ਇਹਨਾਂ ਨੂੰ ਨੀਂਦ ਆ ਗਈ। ਦੇਖੋ, ਪਹਿਲਾਂ ਵੱਡੀ ਭੈਣ ਆਈ ਸੀ, ਉਹ ਛੋਟ ਉੱਧਰਲੀ, ਤੇ ਸੁਖਚੈਨ ਪਾਠ ਕਰਦੀ ਆ ਤੇ ਸਰਦਾਰ ਜੀ ਹਰਾ ਲੈਣ ਜਾਂਦੇ ਨੇ ਜੀ। ਲਓ ਜੀ, ਹੁਣ ਆਪਾਂ ਸਾਗ ਦੀ ਤਿਆਰੀ ਕਰਦੇ ਹਾਂ। ਦੇਖੋ, ਚਾਹ ਆਪਾਂ ਪੀ ਲਈ ਆ ਜੀ, 3:15 ਵੱਜ ਗਏ ਨੇ, ਹੁਣ ਆਪਾਂ ਕਰਦੇ ਹਾਂ ਕੰਮ ਕਾਰ। ਲਓ ਜੀ, ਇੱਥੇ ਸੀਗਾ ਸ਼ਾਮ ਦਾ ਟਾਈਮ। ਇੱਥੇ ਮੈਂ ਬਣਾ ਰਹੀ ਸੀਗੀ ਪ੍ਰਸ਼ਾਦ। ਪ੍ਰਸ਼ਾਦ ਮੈਂ ਤਾਂ ਨਹੀਂ ਸੀ ਬਣਾਇਆ ਜੀ, ਕਿਉਂਕਿ ਪਹਿਲਾਂ ਮੰਮੀ ਨੇ ਬਣਾਇਆ ਸੀਗਾ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਵੱਡੀ ਭੈਣ ਨੇ ਬਣਾਤਾ ਸੀਗਾ, ਮੇਰੀ ਜਠਾਣੀ ਨੇ। ਸਾਰਿਆਂ ਨੇ ਅਸੀਂ ਰਲ ਕੇ ਇੱਥੇ ਪ੍ਰਸ਼ਾਦ ਬਣਾ ਲਿਆ ਸੀਗਾ ਜੀ ਸੂਜੀ ਦਾ। ਸ਼ਾਮ ਦਾ ਟਾਈਮ ਸੀਗਾ। ਉੱਧਰ ਦੂਸਰੇ ਚੁੱਲ੍ਹੇ 'ਤੇ, ਆਪਣੇ ਜਿਹੜਾ ਅੰਦਰ ਚੁੱਲ੍ਹਾ ਜੀ, ਉਹ 'ਤੇ ਧਰਿਆ ਹੋਇਆ ਸੀਗਾ ਸਾਗ। ਸਾਗ ਥੋੜ੍ਹਾ ਜਿਹਾ ਨਾ ਮਤਲਬ ਹਜੇ ਕੱਚਾ ਸੀਗਾ। ਤੇ ਇੱਧਰ ਆ ਦੇਖੋ, ਭੈਣ ਮੇਰੀ ਲੱਗੀ ਪਈ ਆ ਘੋਟਣ, ਇਹਦਾ ਪੂਰਾ ਜ਼ੋਰ ਲੱਗਿਆ ਪਿਆ ਘੋਟਣ ਦੇ। ਤੁਹਾਨੂੰ ਪਤਾ ਹੀ ਸਾਗ ਦਾ ਕੰਮ ਥੋੜ੍ਹਾ ਜਿਹਾ ਔਖਾ ਹੁੰਦਾ ਗਾ। ਇਹ ਮੇਰੀ ਜਠਾਣੀ ਆ ਜੀ, ਇਹ ਸਾਗ ਧਰਦੇ ਨੇ। ਉੱਧਰ ਮੇਰੀ ਮਾਸੀ ਬੈਠੇ ਨੇਗੇ ਨੀਲੇ ਸੂਟ ਵਾਲੇ। ਮੈਂ ਤੇ ਮੰਮੀ ਅਸੀਂ ਪ੍ਰਸ਼ਾਦ ਅੰਦਰ ਧਰਨ ਚਲੇ ਗਏ ਸੀਗੇ। ਤੇ ਲਓ ਜੀ, ਅਸੀਂ ਸਾਰੇ ਜਾਣੇ ਇਕੱਠੇ ਇੱਕ ਥਾਂ ਹੀ ਪ੍ਰਸ਼ਾਦਾ ਬਣਾ ਲੈਂਦੇ ਹਾਂ, ਇੱਕ ਥਾਂ ਹੀ ਰੋਟੀ ਬਣਾ ਲੈਂਦੇ ਹਾਂ, ਇੱਥੇ ਅਸੀਂ ਸਾਰੇ ਜਾਣੇ ਖਾ ਲੈਂਦੇ ਹਾਂ ਜੀ। ਬਹੁਤ ਜ਼ਿਆਦਾ ਜੀਅ ਲੱਗਦਾ। ਲਓ ਜੀ, ਥੋੜ੍ਹੇ ਟਾਈਮ ਬਾਅਦ ਹੋ ਗਈ ਸੀਗੀ ਆਲਣ ਦੀ ਤਿਆਰੀ। ਮਾਸੀ ਤੇ ਮੇਰੀ ਭੈਣ ਦੋਨੇ ਪਾ ਰਹੀਆਂ ਨੇ ਸਾਗ ਦੇ ਵਿੱਚ ਆਲਣ। ਦੇਖੋ, ਘੋਟਾ ਘੋਟੀ ਪੂਰੀ ਚੱਲ ਰਹੀ ਆ। ਦੇਖੋ, ਸਾਗ ਪੂਰਾ ਚੰਗੀ ਤਰ੍ਹਾਂ ਬਣਾਇਆ ਜਾ ਰਿਹਾ, ਸਾਗ ਬਣਾ ਰਹੇ ਨੇ ਜੀ। ਲਓ ਜੀ, ਇੱਥੇ ਮੈਂ ਬੈਠੀ ਸੀਗੀ, ਦੇਖਦੀ ਸੀ ਉਹਨਾਂ ਨੂੰ ਵੀ ਕੀ ਕਰਦੇ। ਇੱਧਰ ਸਰਦਾਰ ਜੀ ਬੈਠੇ ਨੇ, ਉਹਨਾਂ ਮਜ਼ਾਕ ਕਰਦੇ ਸੀਗੇ ਤੇ ਨਾਲੇ ਹਾਸਾ ਮਜ਼ਾਕ ਚੱਲ ਰਿਹਾ ਸੀ ਸਾਡਾ ਤੇ ਨਾਲੇ ਅਸੀਂ ਸਾਗ ਧਰ ਲਿਆ ਸੀਗਾ। ਇਸ ਤੋਂ ਬਾਅਦ ਆਪਾਂ ਲੱਗਣਾ ਸੀਗਾ ਜੀ ਰੋਟੀ। ਅਮਨ ਭੈਣ ਨੇ ਆਟਾ ਗੁੰਨ ਦਿੱਤਾ ਸੀਗਾ, ਬਸ ਅਸੀਂ ਰੋਟੀ ਦੀ ਤਿਆਰੀ ਕਰਦੇ ਸੀਗੇ ਵੀ ਉਹਨਾਂ ਦਾ ਸਾਗ 'ਚ ਆਲਣ ਪੈ ਜਾਵੇ, ਉਸ ਤੋਂ ਬਾਅਦ ਆਪਾਂ ਲੱਗੀਏ ਰੋਟੀ। ਸਾਰੇ ਜਾਣੇ ਇਕੱਠੇ ਰੋਟੀ ਬਣਾ ਲਿਆ ਜੀ। ਵਾਹਿਗੁਰੂ ਨੇ ਬਹੁਤ ਵਧੀਆ ਦਿਨ ਲਿਆਂਦਾ ਪਰਮਾਤਮਾ ਨੇ। ਬਹੁਤ ਚਿਰ ਤੋਂ ਆਪਾਂ ਸੋਚਦੇ ਸੀਗੇ ਵੀ ਆਪਾਂ ਸਹਿਜ ਪਾਠ ਪ੍ਰਕਾਸ਼ ਕਰਾਉਣਾ, ਵਾਹਿਗੁਰੂ ਨੇ ਮਸਾਂ ਮਸਾਂ ਟਾਈਮ ਲਿਆਂਦਾ ਜੀ। ਧੰਨਵਾਦ ਸੱਚੇ ਪਾਤਸ਼ਾਹ ਦਾ।
ਗੁਰ ਰਾਮਦਾਸ ਰਾਖੋ ਸ਼ਰਨਾਈ।
ਕਲਯੁਗ ਤਤੀਆਂ ਹਵਾਵਾਂ ਵਾਲਾ, ਠੰਡਾ ਤੇਰਾ
ਨਾਮ ਵਾਹਿਗੁਰੂ।
ਕਲਯੁਗ
ਤਤੀਆਂ ਹਵਾਵਾਂ ਵਾਲਾ, ਠੰਡਾ ਤੇਰਾ ਨਾਮ ਵਾਹਿਗੁਰੂ।
ਕਲਯੁਗ ਤਤੀਆਂ ਹਵਾਵਾਂ ਵਾਲਾ, ਠੰਡਾ ਤੇਰਾ ਨਾਮ ਵਾਹਿਗੁਰੂ। ਕਲਯੁਗ ਤਤੀਆਂ ਹਵਾਵਾਂ ਵਾਲਾ, ਠੰਡਾ ਤੇਰਾ ਨਾਮ ਵਾਹਿਗੁਰੂ।
ਓ ਤਤੀਆਂ ਹਵਾਵਾਂ ਵਾਲਾ, ਠੰਡਾ ਤੇਰਾ ਨਾਮ ਵਾਹਿਗੁਰੂ। ਕਲਯੁਗ ਤਤੀਆਂ ਹਵਾਵਾਂ ਵਾਲਾ, ਠੰਡਾ ਤੇਰਾ ਨਾਮ ਵਾਹਿਗੁਰੂ।
ਕਲਯੁਗ ਤਤੀਆਂ ਹਵਾਵਾਂ ਵਾਲਾ, ਠੰਡਾ ਤੇਰਾ ਨਾਮ ਵਾਹਿਗੁਰੂ। ਕਲਯੁਗ ਤਤੀਆਂ ਹਵਾਵਾਂ ਵਾਲਾ, ਠੰਡਾ ਤੇਰਾ ਨਾਮ ਵਾਹਿਗੁਰੂ।
ਓ ਠੰਡਾ ਤੇਰਾ ਜੀ ਪਿਆਰੇ ਨਾਮ ਵਾਹਿਗੁਰੂ। ਠੰਡਾ ਤੇਰਾ ਜੀ ਪਿਆਰੇ ਨਾਮ ਵਾਹਿਗੁਰੂ।
ਠੰਡਾ ਤੇਰਾ ਜੀ ਪਿਆਰੇ ਨਾਮ ਵਾਹਿਗੁਰੂ। ਠੰਡਾ ਤੇਰਾ ਜੀ ਪਿਆਰੇ ਨਾਮ ਵਾਹਿਗੁਰੂ।
ਓ ਠੰਡਾ ਤੇਰਾ ਜੀ ਪਿਆਰੇ ਨਾਮ ਵਾਹਿਗੁਰੂ। ਵਿੱਚ ਦਰਗਾਹ ਦੇ ਹਰੀਆਂ ਵੇਲਾਂ ਧਰਮ ਦੀਆਂ।
ਵਿੱਚ ਦਰਗਾਹ ਦੇ ਹਰੀਆਂ ਵੇਲਾਂ ਧਰਮ ਦੀਆਂ। ਵਿੱਚ ਦਰਗਾਹ ਦੇ ਹਰੀਆਂ ਵੇਲਾਂ ਧਰਮ ਦੀਆਂ।
ਵਿੱਚ ਦਰਗਾਹ ਦੇ ਹਰੀਆਂ ਵੇਲਾਂ ਧਰਮ ਦੀਆਂ। ਵਿੱਚ ਦਰਗਾਹ ਦੇ ਹਰੀਆਂ ਵੇਲਾਂ ਧਰਮ ਦੀਆਂ।
ਵਿੱਚ ਦਰਗਾਹ ਦੇ ਹਰੀਆਂ ਵੇਲਾਂ ਧਰਮ ਦੀਆਂ। ਵਿੱਚ ਦਰਗਾਹ ਦੇ ਹਰੀਆਂ ਵੇਲਾਂ ਧਰਮ ਦੀਆਂ।
ਵਿੱਚ ਦਰਗਾਹ ਦੇ ਹਰੀਆਂ ਵੇਲਾਂ ਧਰਮ ਦੀਆਂ। ਵਿੱਚ ਦਰਗਾਹ ਦੇ ਹਰੀਆਂ ਵੇਲਾਂ ਧਰਮ ਦੀਆਂ।
ਵਿੱਚ ਦਰਗਾਹ ਦੇ ਹਰੀਆਂ ਵੇਲਾਂ ਧਰਮ ਦੀਆਂ।
ਵਿੱਚ ਦਰਗਾਹ ਦੇ ਹਰੀਆਂ ਵੇਲਾਂ ਧਰਮ ਦੀਆਂ।
ਜਿੱਥੇ ਬੈਠ ਕੇ ਹਰੀ ਦੇ ਗੁਣ ਗਾਈਏ, ਸੁਹਾਵੀ ਛਪਰੀ।
ਭਲੀ ਹੈ ਜੀ ਸੁਹਾਵੀ ਛਪਰੀ, ਭਲੀ ਹੈ ਜੀ ਸੁਹਾਵੀ ਛਪਰੀ।
ਉਹ ਭਲੀ ਹੈ ਜੀ ਸੁਹਾਵੀ ਛਪਰੀ, ਭਲੀ ਹੈ ਜੀ ਸੁਹਾਵੀ ਛਪਰੀ।
ਭਲੀ ਹੈ ਜੀ ਸੁਹਾਵੀ ਛਪਰੀ, ਭਲੀ ਹੈ ਜੀ ਸੁਹਾਵੀ ਛਪਰੀ।
ਜਿੱਥੇ ਬੈਠ ਕੇ ਹਰੀ ਦੇ ਗੁਣ ਗਾਈ। ਨਾਨਕ ਲਈ ਧਿਆਏ, ਗੁਰੂ ਅੰਗਦ ਤੇ ਗੁਰੂ ਅਮਰਦਾਸ, ਗੁਰੂ ਰਾਮਦਾਸ ਸਭ ਹੋਣਾ ਜੀ ਸਹਾਇ। ਗੁਰੂ ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਸਾਹਿਬ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਾਹਿਬ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਸਭ ਥਾਈਂ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਾ ਧਿਆਨ ਕਰਕੇ ਬੋਲੋ ਜੀ।
ਵਾਹਿਗੁਰੂ।
ਪਾਉ ਕਾ ਸੋਹਿਲਾ
ਨਿਤ ਨਿਤ ਜੀਅੜੇ ਸਮਾਲੀਅਨ ਲੇਖੇ ਕਾ ਦੇਵਨਹਾਰ। ਤੇਰੇ ਦਾਨੇ ਕੀਮਤ ਨਾ ਪਵੈ, ਤਿਸ
ਦਾਤੇ ਕਵਣ ਸਮਾਰ। ਸੰਮਤ ਸਾਹ ਲੇਖਿਆ, ਮਿਲ ਕਰ ਪਾਵੋ ਤੇਲ।
ਦੇਹੋ
ਸਜਣਾ ਸੀਸੜੀਆਂ, ਜਿਉ ਹੋਵੈ
ਸਾਹਿਬ ਸਿਉ ਮੇਲ। ਘਰ ਘਰ ਇਹੋ ਪਹੁੰਚਾ, ਸੱਦੜੇ ਨਿਤ ਭਵਨ। ਸੱਦਣਹਾਰਾ ਸਿਮਰੀਐ, ਨਾਨਕ ਸੇ ਦੇ ਅਵੰਨ। ਰਾਗ ਆਸਾ ਮਹੱਲਾ ਪਹਿਲਾ। ਛੇ ਘਰ ਛੇ ਗੁਰ ਛੇ ਉਪਦੇਸ਼, ਗੁਰ ਗੁਰ ਏਕੋ ਵੇਸ਼ ਅਨੇਕ। ਬਾਬਾ ਜੈ ਕਰ ਕਰਤੇ ਕੀਰਤ ਹੋਏ, ਸੋ ਘਰ ਰਾਖ ਵਡਾਈ ਤੋਏ। ਰਹਾਉ। ਵਿਸਵੇ ਚਸਿਆ ਘੜੀਆ ਪੈਰਾ, ਥਿਤੀ ਵਾਰੀ ਮਾ ਹੋਆ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਰਾਗ ਧਨਾਸਰੀ ਮਹੱਲਾ ਪਹਿਲਾ। ਗਗਨ ਮੈਂ ਖਾਲ ਰਵਿ ਚੰਦ, ਦੀਪਕ ਬਨੇ ਤਾਰੇ ਕਾ ਮੰਡਲ। ਜਨਕ ਮੋਤੀ ਧੂਪ ਮਲ ਆਨ, ਪਵਨ ਚਵਰੋ ਕਰੇ। ਸਗਲ ਬਨਰਾਏ ਫਲੰਤ ਜੋਤੀ, ਕੈਸੀ ਆਰਤੀ ਹੋਏ, ਭਵ ਖੰਡਨਾ ਤੇਰੀ ਆਰਤੀ। ਅਨਹਤਾ ਸ਼ਬਦ ਵਜੰਤ ਭੇਰੀ। ਰਹਾਉ। ਸਹਸ ਤਵ ਨੈਣ ਨਨ ਨੈਣ ਹੈ ਤੋਇ ਕਉ, ਸਹਸ ਮੂਰਤ ਨਨਾ ਏਕ ਤੋਹੀ।
ਸਹਸ ਪਦ ਬਿਮਲ ਅਨੇਕ ਪਦ ਗੰਧ ਬਿਨ ਸਹਸ ਸਮ ਗਾਂਧੀ ਚਲਤ ਮੋਹੀ। ਸਭ ਮੈ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮੈ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੈ ਸੋ ਆਰਤੀ ਹੋਏ। ਹਰਿ ਚਰਨ ਕਮਲ ਮਕਰੰਦ, ਲੋਭਿਤ ਮਨੋ ਅਨਦਿਨ ਮੋਹਿ ਆਈ ਪਿਆਸਾ। ਕਿਰਪਾ ਜਲ ਦੇ ਨਾਨਕ ਸਾਰੰਗ, ਕਉ ਹੋਇ ਜਾਤੇ ਤੇਰੇ ਨਾਹਿ ਵਾਸਾ। ਰਾਗ ਗਉੜੀ ਪੂਰਬੀ ਮਹੱਲਾ ਚੌਥਾ। ਕਾਮ ਕ੍ਰੋਧ
ਨਗਰ ਬਹੁ ਭਰਿਆ, ਮਿਲ ਸਾਧੂ ਕੰਡਲ ਕੰਡਾਹੇ। ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲੈ ਮੰਡਲ ਮੰਡਾਹੇ। ਕਰ ਸਾਧੂ ਪਨ ਵੱਡਾ ਹੇ ਰਹਾਉ, ਪਨ ਵੱਡਾ ਹੇ ਰਹਾਉ। ਹਰ ਰਸ ਸਾਦ ਨ ਜਾਣਿਆ, ਤਿਨ ਅੰਤਰ ਹਉਮੈ ਕੰਡਾਹੇ।
ਜਿਉ ਜਿਉ
ਚਲੈ ਚੁਭੈ ਦੁਖ ਪਾਵੈ, ਜਮ ਕਾਲ ਸਹਸ ਡੰਡਾਹੇ।
ਹਰ ਜਨ ਹਰ ਹਰ
ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡਾਹੇ। ਅਬਿਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਸੋਭ ਖੰਡ ਬ੍ਰਹਮੰਡਾਹੇ।
ਹਮ
ਗਰੀਬ ਮਸਕੀਨ ਪ੍ਰਭ ਤੇਰੇ, ਹਰਿ ਰਾਖ ਰਾਖ ਬੜ ਵੱਡਾ ਏ। ਜਨ ਨਾਨਕ ਨਾਮ ਆਧਾਰ ਹਰ ਨਾਮੇ ਹੀ ਸੁਖ ਮੰਡਾ ਏ।
ਟੇਕ ਹੈ,
ਰਾਗ ਗਉੜੀ ਪੂਰਬੀ ਮਹੱਲਾ
ਪੰਜਵਾਂ। ਕਰੋ
ਬੇਨਤੀ ਸੁਣ ਮੇਰੇ ਮੀਤਾ, ਸੰਤ ਟਹਿਲ ਕੀ ਈਹਾ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ।
ਵੇਲਾ।
ਔਦ ਘਟੈ ਦਿਨਸ ਰੈਣਾਰੇ, ਮਨ ਗੁਰ ਮਿਲ ਕਾਜ ਸਵਾਰੇ ਰਹਾਉ। ਇਹ ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ। ਜਿਸੈ ਜੀ ਗਾਏ ਪਿਆਵੈ ਰਸ, ਕਥ ਕਥਾ ਤਿਨ ਜਾਨੀ। ਜਾ ਕੋ ਆਏ ਸੋਈ ਬਿਆਜੋ, ਹਰਿ ਗੁਰ ਤੇ ਮਨੇ ਬਸੇਰਾ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨ ਹੋਏ ਕੋ ਫੇਰਾ।
ਅੰਤਰ ਜਾਮੀ
ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ, ਮੋ ਕੋ ਕਰ ਸੰਤਨ ਕੀ ਧੂਰੇ। ਅੰਤਰ ਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ, ਮੋ ਕੋ ਕਰ ਸੰਤਨ ਕੀ ਧੂਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।